ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਹੈ ਕਿ ਸੁਖਪਾਲ ਖਹਿਰਾ ਨੇ ਸੰਗਰੂਰ ਆ ਸਕਦੇ ਨੇ। ਨੜਿੰਨਵੇਂ ਪਰਸੈਂਟ ਉਹ ਕਹਿੰਦੇ ਨੇ ਵੀ ਹੋ ਚੁੱਕਿਆ ਉਹਨਾਂ ਦਾ ਕਲੀਅਰ, ਐਲਾਨ ਹੋਣਾ ਬਾਕੀ। ਕਿਸ ਤਰ੍ਹਾਂ ਦੇ ਕਿ ਜੇਕਰ ਸੁਖਪਾਲ ਖਹਿਰਾ ਇੱਥੇ ਤੁਹਾਡੇ ਬਰਾਬਰ ਆਉਂਦੇ?
ਦੇਖੋ, ਪਾਰਟੀ ਹੈ, ਜਿਹਨੂੰ ਮਰਜ਼ੀ ਟਿਕਟ ਦੇ ਸਕਦੀ ਹੈ, ਪਰ ਕਾਂਗਰਸ ਦਾ ਵੀ ਉਹੀ ਦੇਖੋ, ਇੱਥੋਂ ਜੋ ਸਿੰਗਲਾ ਸਾਹਿਬ ਦੇ ਬੰਦੇ ਵੀ ਦੱਸਦੇ ਆ ਵੀ ਸਿੰਗਲਾ ਸਾਹਿਬ ਵੀ ਕਹਿ ਰਿਹਾ ਮੈਂ ਇਲੈਕਸ਼ਨ ਨਹੀਂ ਲੜਨੀ, ਆਈ ਬੀਬੀ ਭੱਠਲ ਉਹਨਾਂ ਦੇ ਬੰਦੇ ਵੀ ਕਹਿ ਰਹੇ ਵੀ ਭੱਠਲ ਜੀ ਕਹਿ ਰਿਹਾ ਵੀ ਮੈਂ ਇਲੈਕਸ਼ਨ ਨਹੀਂ ਲੜਨੀ। ਅਸਲ 'ਚ ਗੱਲ ਉਹੀ ਹੈ, ਕਾਂਗਰਸ ਨੂੰ ਵੀ ਕੋਈ ਲੋਕਲ ਬੰਦਾ ਨਹੀਂ ਮਿਲ ਰਿਹਾ। ਇਸੇ ਕਰਕੇ ਤੁਸੀਂ ਦੇਖੋ ਵੀ ਕਿੱਥੋਂ ਲਿਆ ਰਹੇ ਆ। ਉਹ ਵੀ ਖਹਿਰਾ ਸਾਹਿਬ ਦਾ ਵੀ ਜ਼ਿਕਰ ਕਰੀਏ, ਸੰਗਰੂਰ 'ਚੋਂ ਤਾਂ ਬਾਹਰਲੇ ਹੈ ਹੀ ਹੈ, ਉਹ ਕਾਂਗਰਸ 'ਚੋਂ ਵੀ ਬਾਹਰਲੇ ਆ, ਕਿਉਂਕਿ ਕਾਂਗਰਸ 'ਚੋਂ ਵੀ ਕਿਹੜਾ ਉਹ ਕਦੇ ਕਿਹੜੀ ਪਾਰਟੀ 'ਚ, ਕਦੇ ਕਿਹੜੀ ਪਾਰਟੀ 'ਚ।
ਜਿੱਤ ਕੇ ਫਿਰ ਖੁਦ ਮੁਖਤਿਆਰ ਬਣਨਗੇ ਉਹ।
ਸੋ ਸੋ ਇਹਦਾ ਫੈਸਲਾ ਡੈਮੋਕ੍ਰੇਸੀ ਹੈ, ਕੋਈ ਕਿਤੋਂ ਇਲੈਕਸ਼ਨ ਲੜ ਸਕਦਾ, ਪਰ ਵੋਟਾਂ ਲੋਕਾਂ ਨੇ ਪਾਉਣੀਆਂ, ਸੰਗਰੂਰ ਦੇ ਲੋਕ ਫੈਸਲਾ ਕਰਨਗੇ ਵੀ ਭਾਈ ਕਿਹਨੂੰ ਜਿਤਾਉਣਾ। ਦੇਖੋ, ਸਾਡੀ ਮੁੱਦਿਆਂ ਦੀ ਲੜਾਈ ਹੈ, ਅਸੀਂ ਡਿਵੈਲਪਮੈਂਟ ਦਾ ਏਜੰਡਾ ਲੈ ਕੇ ਚੱਲ ਰਹੇ ਹਾਂ। ਦੋ ਸਾਲਾਂ 'ਚ ਅਸੀਂ ਜੋ ਕੰਮ ਕੀਤੇ ਆ ਉਹ ਲੋਕਾਂ ਦੇ ਵਿੱਚ ਲੈ ਕੇ ਜਾਣੇ ਆ ਤੇ ਮੈਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ, ਸਾਰੇ ਕਿਤੇ ਲੋਕ ਇਹ ਕਹਿ ਰਹੇ ਆ ਵੀ ਭਾਈ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਪਹਿਲੇ ਦੋ ਸਾਲਾਂ 'ਚ ਕੀਤੇ ਆ, ਪਿਛਲੀਆਂ ਜੇ ਤੁਸੀਂ ਚਾਰ ਪੰਜ ਸਰਕਾਰਾਂ ਵੀ ਦੇਖਦੇ ਆ, ਕਿਸੇ ਸਰਕਾਰ ਨੇ ਤੋਂ ਪੱਚੀ ਪਰਸੈਂਟ ਕੰਮ ਵੀ ਪਹਿਲੇ ਦੋ ਸਾਲਾਂ 'ਚ ਨਹੀਂ ਕੀਤਾ, ਚਾਹੇ ਉਹ ਛੇ ਸੌ ਯੂਨਿਟ ਬਿਜਲੀ ਵਾਲਾ ਹੋਵੇ, ਚਾਹੇ ਨਹਿਰੀ ਪਾਣੀ ਵਾਲਾ ਹੋਵੇ, ਚਾਹੇ ਜ਼ਿਮੀਂਦਾਰ ਨੂੰ ਜਿਹੜੀ ਚੌਵੀ ਘੰਟੇ ਭਗਵੰਤ ਮਾਨ ਜੀ ਨੇ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ, ਚਾਹੇ ਨੌਕਰੀਆਂ ਹੋਣ। ਅੱਜ ਸੰਗਰੂਰ ਲੋਕ ਸਭਾ ਦਾ ਇੱਕ ਵੀ ਪਿੰਡ ਨਹੀਂ ਜਿੱਥੇ ਸਰਕਾਰੀ ਨੌਕਰੀ ਨਾ ਮਿਲੀ ਹੋਵੇ। ਬਾਕੀ ਸ਼ਹੀਦਾਂ ਨੂੰ ਕਰੋੜ ਰੁਪਈਆ ਦੇਣਾ, ਐਸ ਐਸ ਐਫ, ਮੁਹੱਲਾ ਕਲੀਨਿਕ, ਸੈਂਕੜੇ ਕੰਮ ਨੇ ਜਿਹੜੇ ਸਰਕਾਰ 'ਚ ਕੀਤੇ ਆ। ਹੋਰ ਸਾਰੀਆਂ ਸਰਕਾਰਾਂ ਲੋਕ ਜਾਣਦੇ ਆ ਕਿ ਲਾਸਟ ਛੇ ਮਹੀਨਿਆਂ 'ਚ ਮਾੜਾ ਮੋਟਾ ਹੱਥ ਪੱਲਾ ਹਿਲਾਉਂਦੀਆਂ ਸੀ, ਪਹਿਲੇ ਦੋ ਸਾਲ 'ਚ ਕਿਸੇ ਸਰਕਾਰ ਨੇ ਇੰਨੇ ਕੰਮ ਨਹੀਂ ਕੀਤੇ।